ਸਰਕਾਰੀ ਮਿਡਲ ਸਕੂਲ ਸਹਾਰੀ, ਪਿੰਡ ਸਹਾਰੀ ਆ, ਜਿਹੜਾ ਰੋਡ ਵਾ ਇਹ ਹੈਗਾ ਧਾਰੀਵਾਲ ਤੋਂ ਫਾਟਕ, ਫਾਟਕ ਤੋਂ ਹੁੰਦਾ ਆ ਕਲਾਨੌਰ ਤੋਂ ਡੇਰਾ ਬਾਬਾ ਨਾਨਕ। ਅੱਜ ਅਸੀਂ ਪਿੰਡ ਸਹਾਰੀ ਦੇ ਵਿੱਚ ਪਹੁੰਚੇ ਆ ਸਰਕਾਰੀ ਸਕੂਲ ਦੇ ਵਿੱਚ। ਇਹਨਾਂ ਦੇ ਨਾਲ ਪ੍ਰਿੰਸੀਪਲ ਨਾਲ ਗੱਲਬਾਤ ਕਰਦੇ ਆ, ਕਿੰਨੇ ਅਧਿਆਪਕ ਨੇ, ਕਿੰਨੇ ਬੱਚੇ ਨੇ, ਕੀ ਖਾਣਾ ਦਿੰਦੇ ਨੇ, ਇਹਨਾਂ ਦੇ ਨਾਲ ਸਾਰੀ ਗੱਲਬਾਤ ਅੱਜ ਕਰਾਂਗੇ। ਆਓ ਚਲੀਏ ਅੰਦਰ। ਇਹ ਰਸੋਈ ਚੋਂ ਪਹਿਲਾਂ, ਇਹ ਰਸੋਈ ਹੈ ਜੀ। ਠੀਕ ਆ ਜੀ, ਰਸੋਈ ਵੀ ਕਹਿ ਦਿੰਦੇ, ਕਿਚਨ ਵੀ ਕਹਿ ਦਿੰਦੇ ਆ। ਬੈਠੋ, ਦਿਖਾਓ ਜਰਾ ਕੁ। ਅੱਜ ਕੀ ਬਣ ਚੁੱਕਾ ਜੀ? ਫੁਲਕੇ, ਦਾਲ ਆ। ਦਾਲ ਖਾਓ ਮਰ ਜਾ ਕੇ। ਬਹੁਤ ਸੋਹਣੀ ਵਧੀਆ ਦਾਲ ਬਣ ਰਹੀ ਆ, ਬਹੁਤ ਵਧੀਆ। ਫੁਲਕੇ ਵੇਖੋ, ਫੁਲਕੇ ਵਿਖਾ ਦਿਓ। ਬਹੁਤ ਵਧੀਆ ਫੁਲਕੇ ਵੀ ਬਣੇ ਆ। ਚੋਪੜ ਦੇ ਕਿ ਇਸੇ ਤਰ੍ਹਾਂ ਹੀ? ਚੋਪੜ ਕੇ ਦਿੰਦੇ ਕਿ ਇਸੇ ਤਰ੍ਹਾਂ ਹੀ? ਹੈਂ?
ਇਸ ਤਰ੍ਹਾਂ ਜੀ।
ਇਸ ਤਰ੍ਹਾਂ ਹੀ ਵਿਖਾ ਮਾੜੇ ਆ ਲੱਗੇ ਨਹੀਂ ਯਾਰ। ਤੇ ਆ ਜਿਹੜੇ ਵੱਖਰੇ ਕਿਹਦੇ ਆ?
ਵਿੱਚੇ ਜੇ।
ਨਹੀਂ, ਵੱਖਰੇ ਕੋ ਕੱਢੇ ਆ? ਅੱਛਾ, ਕਦੇ ਆਪ ਨਹੀਂ ਕਰਦੇ ਖਾਣੇ? ਹਾਂ, ਨਹੀਂ ਕੋਈ। ਸਰ ਸਤਿ ਸ੍ਰੀ ਅਕਾਲ। ਹਾਂ ਸਰ ਜੀ, ਸਤਿ ਸ੍ਰੀ ਅਕਾਲ। ਅੱਛਾ, ਇਹ ਆਓ ਲਾਗੇ ਖੜੇ ਹੋ। ਮੈਂ ਇਹ ਪੁੱਛਣਾ ਵੀ ਇਹ ਵੱਖਰੇ ਕੱਢੇ ਆ, ਕਿਤੇ ਘਰ ਤੇ ਨਹੀਂ ਖਾਣੇ? ਲਾਗੇ ਆਓ ਨਾ, ਇਹ ਤਾਂ ਮੈਂ ਰਸੋਈ ਦੇ ਉੱਪਰ ਨਹੀਂ ਜਾ ਸਕਦਾ।
ਹਾਂਜੀ, ਨਹੀਂ ਸਰ।
ਹਾਂਜੀ, ਨਹੀਂ ਘਰ ਨਹੀਂ ਖਾਂਦੇ, ਬੱਚਿਆਂ ਵਾਸਤੇ ਹੈ ਨਾ।
ਨਹੀਂ, ਹਾਂਜੀ ਹਾਂ।
ਅੱਛਾ ਵਾਸ਼ੇ ਬਈ। ਤੇ ਹੋਰ ਕੀ ਬਣਾਇਆ ਅੱਜ ਕੋਈ ਨਾਲ? ਦਾਲ ਬਹੁਤ ਵਧੀਆ ਬਣਾਇਆ ਜੀ, ਬਹੁਤ ਹੀ ਵਧੀਆ ਬਣਾਇਆ ਖਾਣਾ ਇਹਨਾਂ ਨੇ ਬਣਾਇਆ ਵਾ। ਠੀਕ ਹੈ ਜੀ। ਤੇ ਜੋ ਸਰਕਾਰ ਦੀਆਂ ਜਿਵੇਂ ਸੀਨੀਅਰ ਤੁਸੀਂ ਜੇ ਸੀਨੀਅਰ ਨਾਲ ਗੱਲ ਕਰੀ।
ਇੱਥੇ ਕਰਾਓ ਸਰ। ਨਹੀਂ ਨਹੀਂ ਸਰ, ਦੂਸਰੇ।
ਸਤਿ ਸ਼੍ਰੀ ਅਕਾਲ ਸਰ ਜੀ। ਸਤਿ ਸ਼੍ਰੀ ਅਕਾਲ ਸਰ ਜੀ। ਖਾਣਾ ਇਹਨਾਂ ਨੇ ਬਹੁਤ ਵਧੀਆ ਬਣਾਇਆ ਵਾ।
ਠੀਕ ਹੈ ਸਰ, ਮਿਹਰਬਾਨੀ ਤੁਹਾਡੀ। ਤੁਸੀਂ ਖਾ ਕੇ ਵੀ ਚੈੱਕ ਕਰੋ, ਮੈਂ ਤਾਂ ਕਹਾਂਗਾ ਤੁਹਾਨੂੰ ਜ਼ਰੂਰ।
ਹਾਂ, ਜੋ ਅਸੀਂ ਵੇਖਿਆ ਵੇਖਿਆ ਜੀ, ਇਹ ਜਿਹੜੇ ਚੰਗੇ ਅਫਸਰ ਨੇ, ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ।
ਨਹੀਂ ਨਹੀਂ, ਅਫਸਰ ਕਾਹਦੇ? ਨਹੀਂ ਨਹੀਂ ਸਰ।
ਨਹੀਂ ਵੇਖੋ, ਬੱਚੇ ਸਾਰਿਆਂ ਦੇ ਇੱਕੋ ਜਿਹੇ ਆ, ਹਨਾ।
ਹਾਂਜੀ, ਠੀਕ ਹੈ ਜੀ।
ਹਾਂ, ਇਹ ਵੇਖਿਆ ਅਸੀਂ ਆ ਕੇ, ਬਹੁਤ ਵਧੀਆ ਇਹ ਡੇ ਨੇ ਕੰਮ ਕਰਨ ਵੇ, ਕਿੱਡਾ ਸਾਫ ਸੁਥਰਾ ਥਾਂ ਵਾ। ਤੇ ਫੁਲਕੇ ਜਿਹੜੇ ਆ ਚੋਪੜੇ ਨਹੀਂ,
ਇਹ ਚੋਪੜਨ ਦੀ ਹਦਾਇਤ ਹੈ ਨਹੀਂ ਸਾਨੂੰ ਕੋਈ ਜੀ, ਸਿਰਫ ਸਿੰਪਲ ਹੀ ਸਾਨੂੰ ਕਿਹਾ ਵੀ ਫੁਲਕੇ ਬਣਾਓ।
ਹਦਾਇਤ ਨਹੀਂ ਹੈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਤੇ ਹੋਰ ਕੋਈ ਫਲ ਕੋਈ ਬੱਚਿਆਂ ਨੂੰ? ਆਓ ਚਲੀਏ ਅੰਦਰ, ਹੋਰ ਵਿਖਾਈਏ ਅੰਦਰ। ਕੋਈ ਖਾਣ ਪੀਣ ਨੂੰ ਕੋਈ ਹੋਰ ਚੀਜ਼ ਦਿੱਤੀ ਜਾਂਦੀ ਕੋਈ ਕਿ ਨਹੀਂ?
ਹਾਂਜੀ, ਰੂਟੀਨ 'ਚ ਸਰ ਜੋ ਸਰਕਾਰ ਵੱਲੋਂ ਮੈਨੂੰ ਸਾਨੂੰ ਆਂਦਾ ਵਾ, ਉਹ ਅਸੀਂ ਦਿੰਦੇ ਹਾਂ ਬੱਚਿਆਂ ਨੂੰ।
ਹੂੰ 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 ਹੂੰ
ਹਾਂਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਵਿਭਾਗ ਦੀਆਂ ਇੰਸਟਰਕਸ਼ਨਾਂ ਆਉਂਦੀਆਂ ਨੇ, ਉਸ ਤਰ੍ਹਾਂ ਉਸ ਤਰ੍ਹਾਂ ਆਪਾਂ ਕਰੀ ਜਾਂਦੇ ਹਾਂ।
ਜੀ ਜੀ। ਇੱਕ ਇੱਕ ਵਿਖਾ ਦਿਓ। ਇਹ ਦਫ਼ਤਰ ਆਪਣਾ?
ਹਾਂਜੀ ਸਰ, ਇਹ ਆਪਣਾ ਦਫ਼ਤਰ ਜੀ।
ਹਾਂ, ਠੀਕ ਹੈ ਜੀ। ਦੇਖੋ ਮੁਰਾਓ ਜਤੀ, ਕਿੱਡਾ ਸਾਫ ਸੁਥਰਾ ਸਰਕਾਰੀ ਸਕੂਲ ਹੈ ਇਹ ਪਿੰਡ ਸਹਾਰੀ ਦੇ ਵਿੱਚ। ਹਾਂਜੀ, ਹੋਰ ਜਨਾਬ ਜੀ, ਕਿੰਨੇ ਸਟਾਫ ਆਪਣੇ ਕੋਲ?
ਆਪਣੇ ਕੋਲ ਸਰ ਚਾਰ ਸਟਾਫ ਮੈਂਬਰ ਆ ਤੇ ਇੱਕ ਪੰਜਾਬੀ ਦੀ ਪੋਸਟ ਖਾਲੀ ਹੈ।
ਜੀ।
ਇੱਕ ਹਾਂਜੀ, ਇੱਕ ਪੀਐਨ ਕਮ ਚੌਂਕੀਦਾਰ ਦੀ ਪੋਸਟ ਖਾਲੀ ਹੈ ਸਾਡੇ ਕੋਲ।
ਅੱਛਾ, ਖਾਲੀ ਆ? ਮਤਲਬ ਭਰਤੀ ਨਹੀਂ ਹੈ ਵਿੱਚ, ਖਾਲੀ ਆ?
ਹਾਂ ਮ- ਹਾਂਜੀ।
ਇਹ ਇੱਧਰ?
ਇਹ ਕੰਪਿਊਟਰ ਲੈਬ ਹੈ ਸਾਡੀ ਜੀ।
ਆ ਆ ਜਾਓ ਅੰਦਰ ਆਓ, ਇੱਕ ਇੱਕ ਵਿਖਾਓ ਚੀਜ਼, ਜਿੱਥੇ ਵਿਖਾਉਣ ਵਾਲੀ ਆ ਉਹ ਵਿਖਾਉਣੀ ਆ। ਵੇਖੋ ਆ ਕੰਪਿਊਟਰ ਚੱਲਣ ਡਿਆ।
ਸਾਡੀ ਐਲਈਡੀ ਲੱਗੀ ਹੋਈ, ਸਾਰੇ ਕੈਮਰੇ ਰਨਿੰਗ 'ਚ ਨੇ, ਮਤਲਬ ਸਾਰੇ ਚੱਲਦੇ ਪਏ ਨੇ, ਕੋਈ ਇੱਥੇ ਖਰਾਬ ਨਹੀਂ ਹੈਗਾ।
ਐਸ ਪਰੇ ਆਓ। ਹਾਂਜੀ ਸਰ, ਐ ਬਣੇ ਆਓ। ਅੱਛਾ ਜੀ, ਕੈਮਰੇ ਜਿਹੜੇ ਸਾਰੇ ਚੱਲ ਰਹੇ ਆ।
ਜਿਹੜਾ ਵੀ ਕੋਈ ਖਰਾਬ ਹੁੰਦਾ ਵਾ, ਉਹਨੂੰ ਅਸੀਂ ਐਟ the spot ਜਿਹੜਾ ਵਾ ਠੀਕ ਕਰਾ ਲੈਂਦੇ ਹਾਂ।
ਹਾਂ ਹਾਂ
ਬਾਕੀ ਸਾਡੇ ਜਿਹੜੇ ਕੰਪਿਊਟਰ ਟੀਚਰ ਆ, ਉਹ ਦੋ ਦਿਨ ਆਉਂਦੇ ਨੇ ਸਿਰਫ, ਸ਼ੁੱਕਰਵਾਰ ਤੇ ਸ਼ਨੀਵਾਰ।
ਠੀਕ ਹੈ ਜੀ।
ਉਹ ਵਿਭਾਗ ਦੀ ਇੰਸਟਰਕਸ਼ਨ ਦੇ ਅਨੁਸਾਰ ਉਹਨਾਂ ਨੇ ਦੋ ਦਿਨ ਆਉਣਾ ਮਿਡਲ ਸਕੂਲਾਂ ਦੇ ਵਿੱਚ।
ਠੀਕ ਹੈ ਜੀ। ਹਾਂ
ਬਾਅਦ ਚ ਅਸੀਂ ਵੀ ਹੁਣ ਟੈਸਟ ਜਿਹੜਾ ਹੋਇਆ ਸੀ, ਉਹਦਾ ਅਸੀਂ ਆਨਲਾਈਨ ਰਿਕਾਰਡ ਚਾੜਦੇ ਪਏ ਹਾਂ।
ਹਾਂ, ਬਿਲਕੁਲ ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਸਿਫਤ ਜਿੱਥੇ
ਬਾਕੀ ਇਹ ਸਰ ਸਾਨੂੰ ਚੌਦਾਂ, ਮਤਲਬ ਜਿਹੜਾ ਇਹ ਸਮਾਨ ਵਾ ਜਿਹੜਾ ਲੈਬ ਦਾ, ਇਹ ਸਾਨੂੰ ਮੇਰੇ ਖਿਆਲ ਨਾਲ ਪੰਦਰਾਂ ਸੋਲਾਂ ਸਾਲ ਹੋ ਗਏ ਆਏ ਨੂੰ।
ਜੀ,
ਸਿਰਫ ਕੰਪਿਊਟਰ ਹੁਣ ਸਾਨੂੰ ਦੋ ਕੁ ਸਾਲ ਹੋਏ ਨਵੇਂ ਆਏ ਆ।
ਜੀ। ਠੀਕ ਹੈ।
ਬਾਕੀ ਮੇਜ਼ ਕੁਰਸੀਆਂ ਜਿਹੜੀਆਂ ਵਾ, ਇਹ ਸਤਾਰਾਂ ਕੁ ਸਾਲ ਹੋ ਗਏ ਆ, ਸਾਨੂੰ ਇਹਦਾ ਹਜੇ ਕੋਈ ਗ੍ਰਾਂਟ ਨਹੀਂ ਆਈ।
ਅੱਛਾ, ਇਹਦੇ ਵਾਸਤੇ ਇੰਨੇ ਸਤਾਰਾਂ ਸਾਲ ਚ ਗਾਰੰਟੀ ਕੋਈ ਨਹੀਂ ਆਈ?
ਤੇ ਜੇ ਅਹ ਨਹੀਂ, ਟੇਬਲ ਮੇਜ਼ ਦੀ ਨਹੀਂ ਆਈ।
ਅੱਛਾ, ਠੀਕ ਹੈ ਜੀ।
ਠੀਕ ਹੈ, ਇਹ ਉਦੋਂ ਦੇ ਆਏ ਦੇ ਨੇ ਮਤਲਬ।
ਜੀ ਜੀ, ਆ ਆਓ ਚਲੀਏ, ਹੋਰ ਕਮਰੇ ਚਲੀਏ, ਆਓ।
ਤੇ ਸਾਨੂੰ ਜੇ ਇਹ
ਵੇਖੋ, ਜਿੱਥੇ ਸਿਫਤ ਕਰਨ ਵਾਲੀ ਕਰਾਂਗੇ, ਜਿੱਥੇ ਨਹੀਂ ਸਿਫਤ ਕਰਨ ਵਾਲੀ ਬਿਲਕੁਲ ਨਹੀਂ ਕਰਾਂਗੇ, ਜਿੱਥੇ ਕਰਨ ਵਾਲੀ ਉੱਥੇ ਕਰਾਂਗੇ।
ਸਾਹਮਣੇ ਸਾਰਾ।
ਹਾਂਜੀ, ਆਓ ਅੱਗੇ ਇੱਕ ਇੱਕ ਵਿਖਾਓ। ਨੰਗੋ।
ਹਾਂ, ਹਾਂਜੀ,
ਹਾਂ
ਇਹ ਸਾਡੀ ਅੱਠਵੀਂ ਕਲਾਸ ਹੈ ਜੀ।
ਜੀ।
ਇਹ ਸਾਡੀ ਅੱਠਵੀਂ ਕਲਾਸ ਹੈਗੀ ਹੈ।
ਅੱਛਾ ਜੀ। ਇਹ ਜੀ, ਖਾਣਾ ਇੱਥੋਂ ਤੱਕ ਮਿਲਦਾ ਇਹਨਾਂ ਨੂੰ?
ਇੱਥੇ ਸਰ ਪੀਰੀਅਡ ਲਗਾ ਰਹੇ ਆਪਣਾ। ਨਹੀਂ ਸਰ, ਛੇ ਇਹ ਕਲਾਸਾਂ ਤਿੰਨ ਨੇ, ਛੇਵੀਂ, ਸੱਤਵੀਂ, ਅੱਠਵੀਂ।
ਅੱਠਵੀਂ ਨੂੰ ਮਿਲਦਾ?
ਸਾਰਿਆਂ ਨੂੰ ਮਿਲਣਾ ਛੇਵੀਂ ਤੋਂ ਅੱਠਵੀਂ ਤੱਕ।
ਅੱਠਵੀਂ ਤੱਕ ਮਿਲਦਾ। ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਕਰੀਏ ਆਪਾਂ, ਬੱਚਿਆਂ ਨੂੰ ਪੁੱਛ ਲਈਏ। ਬੱਚੇ, ਇੱਕ ਗੱਲ ਦੱਸੋ, ਖਾਣਾ ਵਧੀਆ ਮਿਲਦਾ?
ਹਾਂਜੀ।
ਕੋਈ ਨਾ ਫਲ ਫੁੱਲ ਚੀਜ਼ ਕੋਈ ਮਿਲਦੀ, ਫਲ ਖਾਣ ਪੀਣ ਨੂੰ ਕੋਈ ਕੀ ਮਿਲਦਾ?
ਹਾਂਜੀ ਹਾਂਜੀ। ਸੇਬ, ਕੇਲੇ ਮਿਲਦੇ ਰਹਿੰਦੇ ਆ।
ਅੱਛਾ, ਮਿਲਦੇ ਆ, ਸ਼ਾਬਾਸ਼।
ਹਾਂਜੀ।
ਝੂਠ ਨਹੀਂ ਬੋਲਿਆ ਹੈ ਨਾ, ਮਾਰ ਨੇ ਕੁਝ ਨਹੀਂ ਸਿਖਾਇਆ ਉਹਨਾਂ ਨੇ, ਮਿਲਦੇ ਆ।
ਹਾਂਜੀ।
ਠੀਕ ਆ। ਹੋਰ ਬ-
ਹਾਂਜੀ, ਵਧੀਆ ਹੁੰਦਾ ਰੋਟੀ ਪਾਣੀ।
ਵਧੀਆ ਮਿਲਦਾ ਸਭ ਕੁਝ, ਸਾਹਿਬ ਜੀ।
ਹਾਂਜੀ।
ਰਸੋਈ ਵੀ ਵੇਖੀ, ਬਹੁਤ ਵਧੀਆ, ਬਾਕੀ ਸਾਰੇ ਅਸੀਂ ਵੇਖਿਆ, ਬਹੁਤ ਵਧੀਆ।
ਹਾਂਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਹੋਰ ਕੋਈ ਰਹਿੰਦਾ ਤਾਂ ਨਹੀਂ ਕਿਸੇ ਨੂੰ? ਮਿਲਦਾ ਸਾਰਿਆਂ ਨੂੰ?
ਹਾਂਜੀ।
ਆਖੀ ਨਾ ਮੈਨੂੰ ਨਹੀਂ ਪੁੱਛਿਆ, ਹੈ ਨਾ?
ਹਾਂਜੀ ਹਾਂਜੀ ਮਿਲਦਾ।
ਇਹਨੇ ਵੀ ਪੁੱਛ ਲਿਆ ਮੈਂ ਪੁੱਤ ਵੀ, ਠੀਕ ਹੈ ਜੀ?
ਹਾਂਜੀ।
ਮਿਲਦਾ ਨਾ?
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਸ਼ਾਬਾਸ਼। ਹੋਰ ਬੇਟਾ, ਮਿਲਦਾ ਸਭ ਨੂੰ?
ਹਾਂਜੀ। ਹਾਂਜੀ।
ਠੀਕ ਹੈ ਜੀ। ਸਾਰੇ ਫੋਟੋ ਲੈਣੀ ਹੈ ਨਾ, ਆਖਿਆ ਨਾ ਸਾਨੂੰ ਨਹੀਂ ਪੁੱਛਿਆ ਵੀ ਤੁਹਾਡਾ ਬੱਚਾ ਨਾਰਾਜ਼ ਨਾ ਜੀ।
ਹਾਂਜੀ, ਮਿਲਦਾ।
ਠੀਕ ਹੈ ਜੀ।
ਹਾਂਜੀ, ਮਿਲ ਹਾਂਜੀ।
ਬਾਕੀ ਸਟਾਫ ਵਧੀਆ ਸਾਰਾ? ਠੀਕ ਹੈ ਜੀ। ਚਲੋ ਮਾਸੇ ਅਗਲੇ ਪਾਸੇ ਵਿਖਾਓ, ਸਾਰੇ ਕਮਰੇ ਵਿਖਾਓ। ਸ਼ਾਬਾਸ਼ ਹੈ ਭਈ। ਨਹੀਂ ਤੇ ਬੱਚੇ ਕਿਤੇ ਫਿਰ ਬੱਚੇ ਤੇ ਕਹਿਣਾ ਹੀ ਕਹਿਣਾ ਵਾ ਵੀ ਠੀਕ ਹੈ ਜਾਂ ਨਹੀਂ ਠੀਕ ਹੈ ਜਾਂ ਗਲਤ ਆ।
ਸਤਿ ਸ਼੍ਰੀ ਅਕਾਲ ਜੀ। ਇਹ ਕਿਹੜੀ ਕਲਾਸ ਹੈ ਜੀ?
ਇਹ ਸਰ ਸਾਡੀ ਛੇਵੀਂ ਕਲਾਸ ਹੈ।
ਜੀ।
ਤੇ ਮੈਡਮ ਸਾਡਾ ਆਪਣਾ ਟਾਈਮ ਟੇਬਲ ਦੇ ਅਕੋਰਡਿੰਗਲੀ ਜਿਹੜਾ ਪੀਰੀਅਡ ਲਗਾ ਰਹੇ ਨੇ ਜਿ- ਜਿਹੜਾ ਵੀ ਪੀਰੀਅਡ ਹੈਗਾ ਸਬਜੈਕਟ ਸਾਇੰਸ ਦਾ, ਸੌਰੀ, ਇੰਗਲਿਸ਼ ਦਾ ਇੰਗਲਿਸ਼ ਦਾ ਪੀਰੀਅਡ ਇਹਨਾਂ ਦਾ ਲੱਗ ਰਿਹਾ ਟਾਈਮ ਟੇਬਲ ਦੇ ਅਕੋਰਡਿੰਗਲੀ।
ਜੀ। ਦੇਖੋ, ਠੀਕ ਹੈ ਜੀ।
ਬੱਚੇ ਕਲਾਸ 'ਚ ਹਾਜ਼ਰ ਨੇ।
ਠੀਕ ਹੈ। ਹੋ ਬੱਚਿਓ, ਕੋਈ ਮਾਸਟਰ ਠੀਕ ਪੜ੍ਹਾਉਂਦੇ ਆ? ਕੋਈ ਦਿੱਕਤ ਨਹੀਂ ਕੋਈ?
ਹਾਂਜੀ। ਨਹੀਂ।
ਨਹੀਂ। ਪ੍ਰਾਈਵੇਟ ਦਾ ਸਰਕਾਰੀ ਦਾ ਕੋਈ ਫਰਕ ਆ?
ਹਾਂਜੀ।
ਸਰਕਾਰੀ ਵਧੀਆ ਨਾ?
ਹਾਂਜੀ।
ਵਧੀਆ ਸਰਕਾਰੀ ਸਕੂਲ ਹੈ ਨਾ। ਐਵੇਂ ਭੱਜ ਭੱਜ ਪ੍ਰਾਈਵੇਟਾਂ ਜਾਂਦੇ ਜੇ। ਟੀਚਰ ਠੀਕ ਨੇ?
ਹਾਂਜੀ। ਠੀਕ।
ਪੜ੍ਹਾਉਂਦੇ ਵਧੀਆ?
ਹਾਂਜੀ।
ਖਾਣ ਪੀਣ ਨੂੰ ਮਿਲਦਾ ਹੈ?
ਹਾਂਜੀ।
ਕੋਈ ਫਲ?
ਹਾਂਜੀ, ਫਲ ਮਿਲਦਾ।
ਲੈ ਜੀ, ਇਹਦੇ ਕੋਈ ਸਿਖਾਇਆ ਹੀ ਨਹੀਂ, ਕਿਤੇ ਮਿਲਦੇ ਆ ਜੀ। ਹਾਂ, ਹੋਰ ਪੁੱਤ ਜੀ, ਮਿਲਦਾ ਸਭ? ਸ਼ਾਬਾਸ਼ ਵੀ, ਸਾਫ ਸੁਥਰੇ, ਸਫਾਈ ਕਿੰਨੀ ਸੋਹਣੀ ਆ। ਆਪਣੀ ਧੀ ਨੂੰ ਵੀ ਪੁੱਛ ਲਈ ਬਗੈਰ। ਹਾਂ ਬੇਟਾ, ਮਿਲਦਾ ਸਭ ਕੁਝ?
ਹਾਂਜੀ।
ਕੋਈ ਤੰਗੀ ਤੇ ਨਹੀਂ ਕਿਸੇ ਗੱਲ ਦੀ?
No sir.
ਹਾਂ, ਖਾਣਾ ਪਾਣਾ ਵਧੀਆ ਮਿਲਦਾ?
ਜੀ।
ਠੀਕ ਆ। ਹੋਰ ਜਥੇਦਾਰ ਜੀ, ਵਧੀਆ ਜੀ। ਕਿੱਦਾਂ ਖਾਣਾ ਮਿਲਦਾ?
ਹਾਂਜੀ।
ਚੰਗਾ, ਵਧੀਆ?
ਹਾਂਜੀ।
ਮਾਸਟਰ ਵਧੀਆ ਸਾਰੇ?
ਹਾਂਜੀ।
ਲਓ ਜੀ, ਕਿਸੇ ਨੇ ਵੀ ਕਿਸੇ ਨੇ ਵੀ ਸਿਫ- ਕਿਸੇ ਨੇ ਵੀ ਬੇਸਿਫਤ ਨਹੀਂ ਕੀਤੀ। ਹੋਰ ਮੈਡਮ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਸ ਤਰ੍ਹਾਂ ਸਟਾਫ ਸਾਰਾ ਹੀ?
ਬਹੁਤ ਵਧੀਆ ਜੀ।
ਉੱਪਰ ਤੱਕ?
ਹਾਂਜੀ, ਵਧੀਆ ਸਰ।
ਉੱਪਰ ਤੱਕ ਸਭ ਵਧੀਆ?
ਹਾਂਜੀ ਹਾਂਜੀ ਸਰ।
ਇਹ ਜੀ ਪਿੰਡ ਸਹਾਰੀ ਆ, ਜਿਹਦੇ ਵਿੱਚ ਇੱਕ ਵੀ ਕਿਸੇ ਬੱਚੇ ਨੇ ਸ਼ਿਕਾਇਤ ਨਹੀਂ ਮਾਸਟਰ ਦੀ ਕੀਤੀ ਆ। ਹੋਰ ਵਿਖਾ ਦਿਓ ਕਮਰੇ ਸਾਰੇ। ਇਹ ਕਿੰਨੀ ਵਾਰ?
ਇਹ ਸਰ ਸੱਤਵੀਂ ਕਲਾਸ, ਸਾਡੀ ਸੱਤਵੀਂ ਜਮਾਤ ਹੈ। ਹਾਂਜੀ।
ਹਾਂਜੀ, ਰਾਸ਼ਨ ਮਿਲਦਾ?
ਹਾਂਜੀ, ਮਿਲਦਾ।
ਕੋਈ ਖਾਣ ਪੀਣ ਨੂੰ ਸਮਾਨ, ਕੋਈ ਫਲ, ਕੋਈ ਚੀਜ਼?
ਮਿਲਦਾ।
ਮਿਲਦਾ। ਵੇਖੋ, ਇੱਕ ਨੇ ਵੀ ਨਾ ਨਹੀਂ ਕੀਤੀ ਜੀ। ਵੇਖੋ ਉਹ। ਹਾਂਜੀ, ਮਿਲਦਾ ਜੀ ਸਭ ਕੁਝ?
ਹਾਂਜੀ।
ਖਾਣ ਪੀਣ ਨੂੰ ਸਭ ਕੁਝ, ਕੋਈ ਮਾਸਟਰ ਤੰਗੀ ਤੇ ਨਹੀਂ ਕਰਦਾ?
ਨਹੀਂ ਨਹੀਂ।
ਵਧੀਆ ਬਣਾਉਂਦੇ ਆ?
ਹਾਂਜੀ।
ਫਿਰ ਪ੍ਰਾਈਵੇਟ ਨਾਲੋਂ ਇਹ ਵਧੀਆ ਕਿ ਪ੍ਰਾਈਵੇਟ ਵਧੀਆ?
ਸਰ ਜੀ, ਸਰਕਾਰੀ ਵਧੀਆ।
ਸਰਕਾਰੀ ਵਧੀਆ ਜੀ, ਵਧੀਆ। ਵੇਖੋ, ਕਿਸੇ ਨੇ ਸਿਖਾਇਆ ਨਹੀਂ। ਹਾਂਜੀ, ਹੋਰ ਕੀ ਜੀ?
ਵਧੀਆ।
ਵਧੀਆ।
ਵਧੀਆ ਲੱਗਦਾ।
ਵਧੀਆ ਜੀ, ਹਾਂ, ਸਭ ਤੋਂ ਪੁੱਛੀ, ਸਭ ਦੀ ਫੋਟੋ ਲੈ ਵਿੱਚ ਬਈ। ਕਿੱਦਾਂ, ਸਭ ਵਧੀਆ?
ਵਧੀਆ ਵਧੀਆ।
ਆ ਕੋਈ ਰਹਿ ਨਾ ਨਾ ਜਾਵੇ। ਹਾਂਜੀ, ਕਿੱਦਾਂ ਬੇਟਾ, ਮਿਲਦਾ ਸਭ ਕੁਝ?
ਹਾਂਜੀ।
ਐਵੇਂ ਡਰਦੇ ਨਾ ਉਹਨਾਂ ਨੂੰ ਆਖੀ ਜਾਇਓ। ਆਪਾਂ ਬਾਹਰ ਕਢਾ ਕੇ ਪੁੱਛ ਲਈਏ? ਨਹੀਂ, ਆਪਾਂ ਬਾਹਰ ਕਢਾ ਪੁੱਛ ਲਈਏ?
ਸੱਚੀ।
ਕੋਈ ਡਰ ਨਹੀਂ, ਕੋਈ ਡਰ ਨਹੀਂ, ਕੋਈ ਡਰ ਨਹੀਂ ਜੀ। ਹਾਂਜੀ।
ਇੱਥੇ ਇੱਕ ਕਿਲੋਮੀਟਰ ਪਿੰਡ ਪੈਂਦਾ ਮਛਾਣਾ।
ਜੀ।
ਸਾਡੇ ਕੋਲ ਹਰ ਸਾਲ ਉੱਥੋਂ ਤਕਰੀਬਨ ਪੰਜ ਛੇ ਪੰਜ ਛੇ ਬੱਚੇ ਆਉਂਦੇ ਆ, ਜਦ ਕਿ ਉਹਨਾਂ ਨੂੰ ਹੋਰ ਵੀ ਸਕੂਲ ਲਾਗੇ ਪੈਂਦੇ ਨੇ।
ਜੀ।
ਪਰ ਉਹ ਸਾਡੀ ਪੜ੍ਹਾਈ ਵੇਖ ਕੇ ਘੱਟੋ ਘੱਟ ਅੱਠ ਦਸ ਸਾਲ ਤੋਂ ਸਾਡੇ ਕੋਲ ਹੀ ਆ ਰਹੇ ਆ ਬੱਚੇ ਰੈਗੂਲਰ ਤਕਰੀਬਨ।
ਜੀ ਜੀ ਵੇਖੋ ਜੀ, ਵਿਰੋਧੀ ਇਹ ਗੱਲ ਕਹਿੰਦੇ ਨੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਕੁਝ ਨਹੀਂਗਾ, ਤੇ ਮਾਨ ਸਰਕਾਰ ਦੀਆਂ ਬਹੁਤ ਹਦਾਇਤਾਂ ਨੇ, ਬੜਾ ਕੁਝ ਹੁੰਦਾ, ਪਰ ਫੇਰ ਵੀ ਆਪਾਂ ਸੋਚਿਆ ਵੀ ਆ ਸਰਕਾਰੀ ਸਕੂਲ ਕਿਉਂ ਨਾ ਚੈੱਕ ਕਰ ਲਈਏ।
ਇਹਨਾਂ ਦੇ ਕਈਆਂ ਭੈਣ ਭਰਾ ਨੇ।
ਸਰਕਾਰੀ ਸਕੂਲ ਪਹਿਲਾਂ ਹੀ ਆਹ ਚੈੱਕ ਕੀਤਾ ਤੇ ਜਿਹਦੇ ਵਿੱਚ ਸਾਨੂੰ ਸਭ ਕੁਝ ਜਿਹੜਾ ਪਤਾ ਲੱਗ ਗਿਆ ਵੀ ਵਾਕਈ ਵਿਰੋਧੀ ਜਿਹੜੇ ਨੇ ਉਹ ਜਾਣ ਬੁੱਝ ਕੇ ਕਰਦੇ ਨੇ। ਇਦਾਂ ਹੀ ਹੈ ਜੀ?
ਬਿਲਕੁਲ ਜੀ, ਹੈ। ਸਰਕਾਰ ਵੱਲੋਂ ਕੋਈ ਘਾਟ ਨਹੀਂ ਹੈਗੀ ਜੀ।
ਜੀ।
ਠੀਕ ਹੈ ਜੀ।
ਜੀ।
ਜੋ ਵੀ ਜਿਸ ਤਰ੍ਹਾਂ ਵੀ ਸਾਨੂੰ ਜਿਹੜੀ ਵੀ ਗ੍ਰਾਂਟਾਂ ਆਉਂਦੀਆਂ ਨੇ, ਉਹ ਅਸੀਂ ਪ੍ਰੋਪਰ ਇੰਪਲੀਮੈਂਟ ਕਰਦੇ ਹਾਂ।
ਜੀ।
ਪੂਰਾ ਰਿਕਾਰਡ ਅਸੀਂ ਮੇਨਟੇਨ ਕਰਕੇ ਆਪਣੇ ਕੋਲ ਰੱਖਿਆ ਦਾ ਵਾ।
ਜੀ।
ਕਿਸੇ ਵੇਲੇ ਕੋਈ ਵੀ ਆ ਕੇ ਸਾਡੇ ਕੋਲ ਆਫੀਸ਼ੀਅਲੀ ਚੈੱਕ ਕਰ ਸਕਦਾ ਵੀ ਤੁਹਾਨੂੰ ਗ੍ਰਾਂਟ ਆਈ ਸੀ, ਉਸਦੀ ਕਿੱਥੇ ਯੂਜ਼ ਕੀਤੀ, ਕਿੱਥੇ ਯੂਜ਼।
ਸ਼ਾਬਾਸ਼, ਬਿਲਕੁਲ ਠੀਕ ਆ ਜੀ। ਇਹ ਅਗਲੇ ਬੰਨੇ ਵਿਖਾਓ ਹੋਰ ਖੇਡਾਂ ਦਾ ਕਿੱਦਾਂ ਇਹਨਾਂ ਦਾ, ਕੋਈ ਹੋਰ ਚੀਜ਼ ਕੋਈ ਇਹਨਾਂ ਵਾਸਤੇ ਤਿਆਰ ਕੀਤੀ ਹੋਵੇ ਤੁਹਾਂ।
ਇਹ ਸਰ ਸਾਡੀ ਐਜੂਕੇਸ਼ਨ ਪਾਰਕ ਹੈਗੀ ਹੈ ਜਿਹੜੀ ਬਾਹਰ ਬਣੀ ਦੀ ਹੈ।
ਹਾਂ, ਵਿਖਾ ਦਿਓ ਸਾਰੇ ਜੀ। ਜੀ
ਤੇ ਸਾਡੇ ਕੋਲ ਨਾ ਪੀਟੀ ਦੀ ਪੋਸਟ ਪਹਿਲਾਂ ਹੁੰਦੀ ਸੀ, ਉਹ ਰਿਟਾਇਰ ਹੋ ਗਏ ਨੇ ਸਰ ਹੁਣ, ਤੇ ਉਸ ਤੋਂ ਬਾਅਦ ਸਾਡੇ ਕੋਲ ਪੀਟੀ ਟੀਚਰ ਨਹੀਂ ਹੈਗਾ।
ਜੀ ਹਾਂ ਹਾਂ ਹਾਂ
ਤੇ ਸਪੋਰਟਸ ਫਿਰ ਅਸੀਂ ਆਪਣੇ ਹਿਸਾਬ ਨਾਲ ਬੱਚਿਆਂ ਨੂੰ ਮਤਲਬ ਸਾਡੇ ਸਰ ਕਰਵਾ ਲੈਂਦੇ ਨੇ, ਤੇ ਜਿੱਦਾਂ ਖੋ ਖੋ ਖਿਡਾ ਲੈਂਦੇ ਆ, ਲੌਂਗ ਜੰਪ ਕਰਾ ਲੈਂਦੇ ਆ, ਰਨਿੰਗ ਕਰਾ ਲੈਂਦੇ ਨੇ।
ਹੂੰ ਜੀ ਜੀ ਇਹ ਹੁਣ ਇੱਥੇ ਸਾਨੂੰ ਆਪਣੇ ਅਹ, ਦੋ ਤਿੰਨ ਟੀਚਰ ਮਿਲੇ ਸਰ ਤੁਸੀਂ?
ਚਾਰ ਹੀ ਟੀਚਰ
ਅਸੀਂ ਚਾਰ ਚਾਰੇ ਪ੍ਰੈਜ਼ੈਂਟ ਹਾਂ ਜੀ।
ਚਾਰ ਹੀ, ਚਾਰ ਹੀ ਆ।
ਚਾਰ।
ਹਾਂ, ਟੋਟਲ ਚਾਰ ਹੈ ਜੀ, ਜਮਾਤਾਂ ਤਿੰਨ, ਹਾਂਜੀ, ਤੇ ਅੱਠਵੀਂ ਅੱਠਵੀਂ ਤੇ ਪੰਜਾਬੀ ਦੀ ਪੋਸਟ ਖਾਲੀ ਹੈ ਸਾਡੇ ਕੋਲ ਇਸ ਵੇਲੇ, ਉਹ ਭਰੀ ਨਹੀਂ ਹੈਗੀ।
ਜਮਾਤਾਂ ਤਿੰਨ ਚੱਲਦੀਆਂ, ਸੱਤ, ਛੇਵੀਂ, ਸੱਤਵੀਂ, ਛੇਵੀਂ, ਸੱਤਵੀਂ, ਅੱਠਵੀਂ। ਪੰਜਾਬੀ ਖਾਲੀ ਆ।
ਤੇ ਪੀਅਨ ਕਮ ਚੌਕੀਦਾਰ ਦੀ ਖਾਲੀ ਹੈ।
ਵੇਖੋ, ਅਸੀਂ ਇੱਥੇ ਆਏ ਆ, ਕੋਈ ਕਿਸੇ ਗੱਲ ਦੀ ਤੁਹਾਨੂੰ ਇਤਰਾਜ਼ ਨਹੀਂ ਹੋਇਆ ਵੀ ਕਿਉਂ ਆਏ ਜੇ?
ਨਹੀਂ, ਕੋਈ ਇਤਰਾਜ਼ ਨਹੀਂ ਜੀ ਸਰ, ਕੋਈ।
ਕੋਈ ਇਤਰਾਜ਼ ਨਹੀਂ। ਇਸੇ ਤਰ੍ਹਾਂ ਹੀ ਨੌਸ਼ਹਿਰੇ ਇੱਕ ਹਸਪਤਾਲ ਦੇ ਵਿੱਚ ਗਏ ਆ, ਜਿੱਥੇ ਇੱਕ ਅਸਮ ਕੁਰਸੀ ਦੇ ਉੱਪਰ ਬੈਠੀ ਆ ਨਵੀਂ ਆ ਕੇ, ਤੇ ਉਹਨੇ ਪਹਿਲਾਂ ਇਹ ਲਫ਼ਜ਼ ਬੋਲਿਆ ਵੀ ਤੁਸੀਂ ਇੱਥੇ ਆ ਨਹੀਂ ਸਕਦੇ। ਕਿਉਂ ਨਹੀਂ ਅਸੀਂ ਆ ਸਕਦੇ? ਅਸੀਂ ਹਰ ਜਗ੍ਹਾ ਆ ਸਕਦੇ ਹਾਂ। ਸਾਡੇ ਵੇਖੋ ਪ੍ਰਿੰਸੀਪਲ ਸਾਰੇ ਸਟਾਫ ਖਲੋਤਾ ਵਾ, ਕਿੰਨੇ ਖੁਸ਼ ਹੋਇਆ ਕਿ ਸਾਡੇ ਵਾਸਤੇ। ਅ- ਅਸੀਂ ਜੇ ਗੱਲ ਨਾ ਚੁੱਕਾਂਗੇ, ਕਿਵੇਂ ਪਤਾ ਲੱਗੂ ਲੋਕਾਂ ਨੂੰ? ਹਾਂਜੀ, ਤੇ ਇਹ ਥੋੜਾ ਵੀ ਹਸਪਤਾਲਾਂ ਦੇ ਵਿੱਚ ਜੋ ਡਾਕਟਰ ਨੇ, ਸੀਨੀਅਰ ਨੇ, ਕਿ ਇਹਨੂੰ ਵੱਢ ਕੇ ਪੱਚੀ ਪੱਚੀ ਹਜ਼ਾਰ ਰੁਪਇਆ ਲੈ ਕੇ ਵੱਢ ਕੇ ਪਰਚੇ ਬਣਾਈ ਜਾਣ, ਉਹ ਆਪਾਂ ਹੋਣ ਨਹੀਂ ਦੇਵਾਂਗੇ।
ਬਿਲਕੁਲ ਠੀਕ ਹੈ ਜੀ, ਹਾਂਜੀ, ਬਿਲਕੁਲ
ਜੇ ਜਾਵਾਂਗੇ ਤਾਂ ਹੀ ਪਤਾ ਲੱਗੂ।
ਬਿਲਕੁਲ ਠੀਕ ਹੈ, ਹਾਂਜੀ, ਬਿਲਕੁਲ ਬਿਲਕੁਲ ਠੀਕ ਹੈ ਜੀ।
ਹਾਂਜੀ, ਇਹ ਸੱਚ ਹੈ ਕਿ ਝੂਠਾ? ਬਿਲਕੁਲ ਠੀਕ ਹੈ। ਦੇਖੋ, ਇਹਨਾਂ ਵੀ ਇਹ ਠੀਕ ਹੈ ਕਿ ਅਸੀਂ ਜਾਵਾਂਗੇ
ਪੱਤਰਕਾਰ ਦਾ ਕੰਮ ਹੀ ਇਹੋ ਹੀ ਹੈ ਕਿ ਜਿਹੜੀ ਸੱਚਾਈ ਉਹ ਸਾਹਮਣੇ ਲਿਆਣੀ, ਸੱਚਾਈ ਦੇ ਰੂਪ ਵਿੱਚ।
ਤੇ ਹਾਂ, ਜੇ ਆਪਾਂ ਕਦੇ ਪਰਮਿਸ਼ਨ ਲੈਣ ਚੱਲ ਗਏ, ਉਦੋਂ ਨੂੰ ਤੁਹਾਂ ਸਭ ਕੁਝ ਸਾਂਭ ਲਿਆ, ਫਿਰ ਆਪਾਂ ਕਿੱਦਾਂ ਕਰਾਂਗੇ? ਕਈ ਇਹੋ ਜਿਹੇ ਨਲਾਇਕ ਅਫਸਰ, ਕਹੂੰਗਾ ਮੈਂ ਇਹ ਗੱਲ, ਉਹ ਅਸੀਂ ਪਰਮਿਸ਼ਨ ਕਿਉਂ ਲਈਏ?
ਹੁਣ ਦੇਖੋ ਜੀ, ਤੁਸੀਂ ਅਚਾਨਕ ਆਏ ਹੋ ਸਾਡੇ ਕੋਲ, ਠੀਕ ਹੈ ਜੀ, ਤੇ ਅਸੀਂ ਕੁਛ ਨਹੀਂ ਬੱਚਿਆਂ ਨੂੰ ਕਿਹਾ, ਬੱਚਿਆਂ ਨੇ ਆਪ ਦੱਸਿਆ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਤੁਸੀਂ ਦੁਬਾਰਾ ਇਨਕੁਆਇਰੀ ਕਰਨਾ ਚਾਹੁੰਦੇ ਹੋ, ਆਪਾਂ ਕਲਾਸ ਤੋਂ ਬਾਹਰ ਹੋ ਜਾਂਦੇ ਹਾਂ, ਤੁਸੀਂ ਬੱਚੇ ਨੂੰ ਫਿਰ ਪੁੱਛ ਸਕਦੇ ਹੋ, ਠੀਕ ਹੈ ਨਾ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਸਹੀ ਮਿਲਿਆ ਜੇ ਉਹ ਤੁਹਾਡੀ ਰਸੋਈ 'ਚ ਗਏ ਆ, ਬਹੁਤ ਵਧੀਆ ਬੀਬੀਆਂ ਜੋ ਕੰਮ ਕਰੀਆਂ।
ਜਾਂ ਫਿਰ ਟੀਚਰ ਟੀਚਰ ਅਸੀਂ ਵੇਖੋ ਸਾਰੇ ਨਾਲ ਰਹੇ, ਇਹ ਵੀ ਨਹੀਂ ਵੀ ਦੂਸਰੀ ਕਲਾਸ 'ਚ ਜਾ ਕੇ ਕਿਸੇ ਟੀਚਰ ਨੇ ਦੱਸਤਾ ਵੀ ਯਾਰ ਆਹ ਕਿਉਂ, ਆਹ ਕਿਉਂ।
ਨਹੀਂ ਨਹੀਂ, ਅ, ਬਿਲਕੁਲ ਨਹੀਂ ਕਿਹਾ ਜੀ।
ਸਾਰੇ ਟੀਚਰ ਸਾਡੇ ਸਾਡੇ ਨਾਲ ਹੀ ਰਹੇ ਨੇ। ਅਸੀਂ ਆਪ ਆਪਣੇ ਲੈਵਲ 'ਤੇ ਬੱਚਿਆਂ ਨੂੰ ਪੁੱਛਿਆ, ਜੋ ਪੁੱਛਿਆ ਬੱਚਿਆਂ ਨੇ ਆਪੇ ਜਵਾਬ ਦਿੱਤਾ ਤੁਹਾਨੂੰ।
ਵੇਖੋ ਵੇਖੋ ਆਪਾਂ ਰਸੋਈ 'ਚ ਗਏ ਆ, ਬਹੁਤ ਵਧੀਆ ਸਾਫ ਸਫਾਈ ਮਿਲੀ ਆ, ਕੋਈ ਗਦਰ ਨਹੀਂ ਮਿਲਿਆ, ਕੋਈ ਕੁਝ ਨਹੀਂ ਮਿਲਿਆ, ਬਹੁਤ ਵਧੀਆ ਮਿਲੀ ਆ।
ਠੀਕ ਹੈ ਜੀ, ਮਿਹਰਬਾਨੀ।
ਕਿਉਂ ਸਰਦਾਰ ਜੀ, ਕੋਈ ਇਤਰਾਜ਼ ਨਹੀਂ ਇੱਥੇ ਹੁਣ ਤੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾ ਨਾ ਜੀ, ਬਿਲਕੁਲ ਕੋਈ ਇਤਰਾਜ਼ ਨਹੀਂ ਹੈ।
ਦੇਖੋ ਜੀ, ਕੋਈ ਕਹਿੰਦੇ ਇਤਰਾਜ਼ ਨਹੀਂ।
ਚਲੋ, ਮੀਡੀਆ ਦਾ ਇੱਕ ਕਹਿ ਲਓ ਵੀ ਚਾਰ ਪਿੱਲਰ ਹੈ ਸਾਡੇ, ਜਿਹੜੇ ਚਾਰ ਥੰਮ ਨੇ ਸਾਡੇ
ਭਾਈ ਪਾਣੀ
ਜੀ
ਇੱਧਰ
ਆਪਣੇ ਭਾਰਤ ਦੇਸ਼ ਦੇ, ਤੇ ਉਹਨਾਂ ਵਿੱਚੋਂ ਮੀਡੀਆ ਵੀ ਇੱਕ ਥੰਮ ਦੀ ਤਰ੍ਹਾਂ ਹੀ ਕੰਮ ਕਰਦਾ ਵਾ।
ਜੀ
ਤੇ ਜੇ ਆਪਾਂ ਸੱਚਾਈ ਅੱਗੇ ਲੈ ਕੇ ਆਵਾਂਗੇ ਤੇ ਤਾਂ ਹੀ ਲੋਕਾਂ ਦਾ ਵਿਸ਼ਵਾਸ ਸਰਕਾਰਾਂ ਪ੍ਰਤੀ ਔਰ ਸਮਾਜ ਦੇ ਵਿੱਚ ਉਹ ਸੁਰੱਖਿਅਤ ਰਹਿ ਸਕਦੇ ਆ, ਠੀਕ ਹੈ। ਔਰ ਮੀਡੀਆ ਪ੍ਰਤੀ ਵੀ ਜਿਹੜਾ ਵਿਸ਼ਵਾਸ ਲੋਕਾਂ ਦਾ ਬਣੇਗਾ। ਬਹੁਤੀ ਤੌਰ 'ਤੇ ਆਪਾਂ ਦੇਖਦੇ ਹਾਂ ਕਿ ਮੀਡੀਆ ਜਿਹੜੀ ਆ ਉਹ ਸੱਚਾਈ ਨਹੀਂ ਲੈ ਕੇ ਆਉਂਦੀ। ਚਲੋ ਤੁਹਾਨੂੰ
ਇਹ ਤੁਹਾਡੀ ਗੱਲ ਮੰਨਣ ਵਾਲੀ ਆ, ਬਿਲਕੁਲ ਠੀਕ ਆ। ਕੁਝ ਇਹੋ ਜਿਹੇ ਬੰਦੇ ਜਿਹੜੇ ਸਭਨਾਂ ਨੂੰ ਖਰਾਬ ਕਰਦੇ ਆ, ਪਰ ਸੱਚਾਈ ਦੱਸਣੀ ਚਾਹੀਦੀ ਆ।
ਬਿਲਕੁਲ ਬਿਲਕੁਲ।
ਜੇ ਇੱਥੇ ਸਿਫਤ ਵਾ ਤੇ ਆਪਾਂ ਸਿਫਤ ਹੀ ਕਰਾਂਗੇ।
ਦੇਖੋ ਸਰ, ਤੁਸੀਂ ਅਚਨਚੇਤ ਚਲੋ ਚੈਕਿੰਗ ਕੀਤੀ ਹੈ, ਸਾਨੂੰ ਵੀ ਥੋੜ੍ਹਾ ਜਿਹਾ ਆਊਟ ਫੀਲ ਹੋਇਆ ਕਿ ਪਤਾ ਨਹੀਂ ਕੌਣ ਆ ਗਿਆ ਵਾ, ਤੇ ਚਲੋ ਸਾਨੂੰ ਇਸ ਗੱਲ ਦਾ
ਹਾਂ ਬਿ- ਜੀ ਤੇ ਸਰ ਜੇ ਦੱਸ ਕੇ ਆਏ ਤੇ ਫਿਰ ਕੀ ਪਤਾ, ਫਿਰ ਤਾਂ ਤੁਹਾਨੂੰ ਸਭ ਕੁਝ ਕਰਤਾ, ਹੁਣ ਤੁਹਾਨੂੰ ਦੱਸਿਆ ਨਹੀਂ।
ਨਹੀਂ ਇਹ ਐਕਚੁਅਲੀ
ਇਹਦੇ 'ਚ ਵਧੀਆ ਹੋਇਆ, ਜੋ ਲੋਕ ਇਹਨੂੰ ਵੇਖਣਗੇ ਉਹ ਵਾਕਿਆ ਹੀ ਕਹਿਣਗੇ ਵੀ ਸਟਾਫ ਵਧੀਆ, ਜਿਹੜਾ ਕਿਸੇ ਨੂੰ ਕੁਝ ਕਹਿ ਨਹੀਂ ਸਕੇ, ਬਹੁਤ ਵਧੀਆ ਕੀਤਾ।
ਐਕਚੁਅਲੀ ਸਰ ਪਿਛਲੇ ਸਾਲ ਡੇਢ ਕੁ ਸਾਲ, ਮੈਨੂੰ ਦੋ ਸਾਲ ਹੀ ਹੋਏ ਆ ਇੱਥੇ ਮੈਂ ਡਰਾਇੰਗ ਟੀਚਰ ਦੀ ਪੋਸਟ ਤੇ ਆ ਔਰ ਨਾਲ ਮੈਂ ਆਪਣੇ ਪੀਟੀਆਈ ਜਿਹੜਾ ਟੀਚਰ ਹੈ ਇੱਥੇ ਫਿਜ਼ੀਕਲ ਐਜੂਕੇਸ਼ਨ ਦਾ, ਉਹਨਾਂ ਦੇ ਨਾਲ ਵੀ ਕਰਵਾਉਂਦੇ ਆ।
ਜੀ।
ਜਿੱਦਾਂ ਸਰ ਹੋਣਾ ਨੇ ਦੱਸਿਆ ਵੀ ਇੱਥੇ ਸਾਡੇ ਕੋਲ ਪੋਸਟਾਂ ਹੈਗੀਆਂ, ਬਟ ਇੱਕ ਦੋ ਟੀਚਰਾਂ ਦੀ ਕਮੀ ਹੈਗੀ ਆ।
ਹੂੰ
ਚਲੋ ਅਸੀਂ ਆਸ ਕਰਦੇ ਹਾਂ ਵੀ ਕੋਈ ਨਾ ਕੋਈ ਟੀਚਰ ਇੱਥੇ ਸਾਡੇ ਕੋਲ ਪਹੁੰਚ ਕਰੇਗਾ। ਔਰ ਇੱਕ ਬੱਚੀ ਨੇ ਸਾਡੀ ਨੇ ਇੱਥੋਂ ਜ਼ੋਨ ਲੈਵਲ ਤੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ।
ਹਾਂ,
ਜੀ
ਉਹ ਬੱਚੀ ਜਿਹੜੀ ਤੁਸੀਂ ਪਿੱਛੇ ਮਿਲ ਕੇ ਆਏ ਜੇ, ਠੀਕ ਹੈ, ਛੇ ਸੌ ਮੀਟਰ ਰੇਸ ਦੇ ਵਿੱਚ ਉਹਨੇ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਔਰ ਉਹ ਬੱਚੀ ਹੁਣ ਅੱਗੇ ਜ਼ਿਲ੍ਹਾ ਲੈਵਲ ਤੇ ਮਤਲਬ ਸਾਡੇ ਜਿਹੜੇ ਸਕੂਲ ਨੂੰ ਰਿਪਰੈਜ਼ੈਂਟ ਕਰੇਗੀ।
ਜੀ। ਹੂੰ ਹੂੰ ਹੂੰ
ਬਾਕੀ ਸਾਡੇ ਵੱਲੋਂ ਸਰ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੈਗੀ, ਠੀਕ ਹੈ, ਨਾ ਸਰਕਾਰ ਵੱਲੋਂ ਕਮੀ ਆ, ਨਾ ਸਾਡੇ ਕੋਲ ਪੜ੍ਹਾਈ 'ਚ ਕਮੀ ਆ।
ਹੂੰ
ਬੱਚੇ ਵੀ ਸਾਡੇ ਕੋਲ ਰੈਗੂਲਰ ਆ ਰਹੇ ਨੇ।
ਨਹੀਂ ਜੀ।
ਕੋਈ ਇੱਕ ਦੋ ਬੱਚੇ ਹੈਗੇ ਆ ਜਿਹੜੇ ਵਿਚਾਰਿਆਂ ਨੂੰ ਕੋਈ ਫੈਮਿਲੀ ਪ੍ਰੋਬਲਮ ਦੇ ਕਰਕੇ ਮਤਲਬ ਛੁੱਟੀ ਕਰ ਲੈਂਦੇ ਜਾਂ ਹੈਲਥ ਦੀ ਪ੍ਰੋਬਲਮ ਦੇ ਕਰਕੇ।
ਹੂੰ ਹੂੰ
ਓਵਰਆਲ ਬਹੁਤ ਵਧੀਆ ਜੀ, ਤੁਸੀਂ ਵੀ ਦੇਖ ਚੁੱਕੇ।
ਵੇਖੋ ਜੀ, ਅਸੀਂ ਕਿਸੇ ਨੂੰ ਦੱਸਿਆ ਨਹੀਂ, ਅਸੀਂ ਸਾਰੇ ਬਾਹਰ ਬੜੇ ਚਿਰ ਦੇ ਖੜੇ ਸੀ, ਹਿਸਾਬ ਕਿਤਾਬ ਲਾ ਕੇ ਯਕਦਮ ਅਸੀਂ ਅੰਦਰ ਲੰਘੇ ਆ ਤੇ ਆ ਕੇ ਵੇਖਿਆ ਵਾ। ਪਰ ਕਈ ਇਹ ਵੀ ਕਹਿਣਗੇ ਖੁਰਿਆ ਮਾਸਟਰ ਰਲ ਕੇ ਕਹਿੰਦੇ ਵੀ ਅਸੀਂ ਯਕਦਮ ਅਸੀਂ ਆਏ ਆ ਅੰਦਰ ਬਾਹਰ ਖਲੋ ਕੇ।
ਨਹੀਂ ਸਾਨੂੰ ਸਰ ਦੇਖੋ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਆਪਣੀ ਡਿਊਟੀ ਰੈਗੂਲਰ ਕਰ ਰਹੇ ਹਾਂ।
ਜਿੱਥੇ ਜਿੱਥੇ ਆਹ ਸਿਫਤ ਕਰਨੀ ਕਰਨੀ ਹੈ, ਜਿੱਥੇ ਨਹੀਂ ਸਿਫਤ ਨਹੀਂ ਕਰਨੀ। ਹੁਣ ਨੌਸ਼ਹਿਰੇ ਹਸਪਤਾਲ ਦੀ ਅਸੀਂ ਸਿਫਤ ਨਹੀਂ ਕੀਤੀ, ਉਹ ਸਿਫਤ ਨਹੀਂ ਕਰਾਂਗੇ ਅਸੀਂ।
ਤੁਸੀਂ ਆਏ ਹੋ ਸਰ, ਵੇਖੋ ਕਲਾਸਾਂ 'ਚ ਟੀਚਰ ਜਿਹੜੇ ਪੀਰੀਅਡ ਲਗਾ ਰਹੇ ਆ ਆਪਣੇ, ਅਸੀਂ ਦੋ ਜਣੇ ਆਪਣੇ ਕੰਮ ਕਰਨ ਆਏ।